ਇਹ ਥੀਨ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਉਸ ਦੀ ਗੱਲ ਕੀਤੀ ਜੀ ਕਿ ਸਹਿਬ ਨੇ ਕਿਹਾ ਇਹਨਾਂ ਸਾਰਿਆਂ ਦੀ ਜਿਹੜੀ ਉਸ ਵੇਲੇ ਦੇ ਵੱਡੇ ਵੱਡੇ ਚੌਧਰੀ ਨੇ ਲੋਕ ਨੇ ਇਹਨਾਂ ਦਿਆਂ ਮਹਿਲਾਂ ਦੇ ਨਾਲੋਂ ਪਾਈ ਹਿੰਮਿਆਂ ਤੇਰੀ ਝੌਂਪੜੀ ਜਾਦੀ ਸੁਹਾਵੀ ਹੈ ਭੜੀ ਸੁਹਾਵੀ ਛਾਪਰੀ ਜਾਂ ਮੈਂ ਗੁਣ ਗਾਈ ਤੇ ਨਾਲ ਸਹਿਬ ਨੇ ਕਿਹਾ ਹੈ ਕਿਤਹੀ ਕਾਮਨਾ ਤੌਲ ਹਰ ਜਿਤ ਹਰ ਬਿਸਰਾਏ ਤੌਲ ਹਰਦਾਰਾ ਜਿਹੜਾ ਅਰਥ ਹੁੰਦਾ ਹੈ ਜੀ ਵੱਡੇ ਵੱਡੇ ਮਹਿਲ ਮਾੜੀਆਂ ਕਿਲੇ ਕਿਤਿ ਸੀ ਕਾਮਨਾ ਤੌਲ ਹਰ ਜਿਤ ਹਰ ਬਿਸਰਾਏ ਅਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ ਸਾਬ ਜੀ ਕਹਿੰਦੇ ਜੇ ਸਾਧ ਸੰਗਤ ਹੋਵੇ ਤੇਰੇ ਕੋਲ ਗਰੀਬੀ ਵੀ ਹੈ ਤੇ ਜੇ ਤੂੰ ਸਤ ਸੰਗਤ ਦੇ ਅੰਦਰ ਜੁੜਿਆ ਹੈ ਨਾ ਅਨੰਦ ਗਰੀਬੀ ਸਾਧ ਸੰਗ ਜਿਤ ਪ੍ਰਭ ਚਿਤ ਆਏ ਸਾਧ ਸੰਗਤ ਵਿੱਚ ਬੈਠਿਆਂ ਪ੍ਰਭੂ ਦਾ ਚੇਤਾ ਆਉਣਾ ਚਾਹੀਦਾ ਹੈ ਤੇ ਦੂਸਰੇ ਪਾਸੇ ਜਿਹੜੇ ਆਪਣੇ ਆਪ ਨੂੰ ਵੱਡੇ ਅਖਵਾਉਂਦੇ ਨੇ ਨਾ ਜਲ ਜਾਓ ਇਹ ਬੜਪਣਾ ਸਾਬ ਜੀ ਕਹਿੰਦੇ ਮਾਇਆ ਲਪਟਾਈ ਮਾਇਆ ਦੇ ਅੰਦਰ ਲਿਪਟਿਆਂ ਹੋਿਆਂ ਦਾ ਵੱਡਾ ਪਨ ਸਾਬ ਜੀ ਕਹਿੰਦੇ ਸੜ ਜਾਣ ਵਾਲਾ ਹੈ ਤੇ ਇਹਨਾਂ ਦੀ ਧੌਲ ਹਰ ਕਿਤੇ ਕੰਮ ਨਹੀਂ ਪਰ ਜੇ ਕਿਸੇ ਛਪਰੀ ਦੇ ਵਿੱਚ ਬੈਠ ਕੇ ਵੀ ਉਸ ਦਾ ਚੇਤਾ ਆਉਂਦਾ ਹੈ ਨਾ ਤੇ ਉਹ ਥਾਂ ਜਿਹੜੀ ਸੁਹਾਵਣੀ ਹੋ ਜਾਂਦੀ ਹੈ ਤਾਂ ਸਤਿਗੁਰੂ ਪਾਤਸ਼ਾਹ ਮਹਾਰਾਜ ਨੇ ਕਿਹਾ ਨਾ ਜਿੱਥੇ ਬੈਠਨ ਸਾਧ ਸੰਨ ਸਾਧ ਜਨ ਸੋ ਥਾਂ ਸੁਹੰਦਾ ਫਿਰ ਸਤਿਗੁਰੂ ਜੀ ਦਾ ਇੱਕ ਹੋਰ ਪੌੜੀ ਜੀ ਇਸੇ ਪਰਥਾਏ ਹੀ ਕਿਉਂਕਿ ਮੈਂ ਸ਼ੁਰੂ ਚ ਬੇਨਤੀ ਕੀਤੀ ਸੀ ਕਿ ਮੁੱਖ ਗੱਲ ਆਪਾਂ ਬਾਣੀ ਨਾਲ ਲੈ ਕੇ ਚੱਲਾਂਗੇ ਜੀ ਜੈਤ ਸਰੀ ਰਾਗ ਦੇ ਵਿੱਚ ਨਾ ਸਤਿਗੁਰੂ ਜੀ ਦੀਆਂ ਦੋ ਪੌੜੀਆਂ ਆਉਂਦੀਆਂ ਨੇ ਜੀ ਉੱਥੇ ਇੱਕੋ ਥਾਂ ਦੇ ਉੱਤੇ ਵੱਖੋ-ਵੱਖਰਿਆਂ ਸ਼ਲੋਕਾਂ ਦੇ ਨਾਲ ਨੇ ਵੈਸੇ ਉਹਦੇ ਚ ਇੱਕ ਅੰਦਰ ਸਤਿਗੁਰੂ ਜੀ ਨੇ ਨਾ ਇਸੇ ਭਾਵ ਦਾ ਜ਼ਿਕਰ ਕੀਤਾ ਬਸਤਾ ਟੁੱਟੀ ਝੋਪੜੀ ਚੀਰ ਸਭ ਸ਼ਿਨਾ ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿਨਾ ਮਿੱਤਰ ਨਾਇਠ ਤਨ ਰੂਪਹੀਣ ਕਿਛ ਸਾਖ ਨ ਸਿਨਾ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿਨਾ ਤਿਸ ਕੀ ਧੂੜ ਮਾ ਨਿ ਉਦਰੇ ਪ੍ਰਭ ਹੋਏ ਸੋ ਪਰਸਨ ਹੁਣ ਸਤਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਜਿਹੜਾ ਬੇਸ਼ੱਕ ਟੁੱਟੀ ਹੋਈ ਝੁੰਪੜੀ ਦੇ ਵਿੱਚ ਵੱਸਦਾ ਹੈ ਬਸਤਾ ਟੁੱਟੀ ਝੁੰਪੜੀ ਚੀਰ ਸਭ ਛਿਨਾਂ ਉਹਦੇ ਤਨ ਦੇ ਉੱਤੇ ਪਾਏ ਹੋਏ ਕੱਪੜੇ ਵੀ ਜਿਹੜੇ ਨੇ ਸਾਬ ਜੀ ਕਹਿੰਦੇ ਉਹ ਵੀ ਛਿਨੇ ਹੋਏ ਨੇ ਭਾਵ ਕਿ ਪੁਰਾਣੀ ਨੇ ਛਿਜ ਗਈ। ਪਰ ਨਾਲ ਸਤਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਚੀਰ ਸਭ ਛਿਨਾਂ ਜਾਤ ਨਾ ਪਤ ਨਾ ਆਦਰੋ ਉਦਿਆਨ ਪਰਮਿਨਾ ਉਹਦੀ ਕੋਈ ਜਾਤ ਪਤ ਕਰਕੇ ਕੋਈ ਆਦਰ ਨਹੀਂ ਕਰਦਾ ਜਿਵੇਂ ਪਾਈ ਹੀਮੇ ਦੀ ਗੱਲ ਸੀ। ਕੋਈ ਵੀ ਜਿਹੜਾ ਸੀ ਉਸ ਵੇਲੇ ਦੇ ਪਿੰਡ ਦੇ ਵਿੱਚ ਜਾਤ ਬਰਾਦਰੀ ਦੇ ਵਿੱਚ ਉਹ ਜਨਾ ਬੋਲਚਾਲ ਨਹੀਂ ਸੀ ਰੱਖਦਾ ਜਾਤ ਨਾ ਪਾਤ ਨਾ ਯਦਰੋ ਧਿਆਨ ਪਰਮੇਨਾ ਮਿੱਤਰ ਨਾ ਇਠ ਤਨ ਰੂਪਹੀਣ ਕਿਛ ਸਾਥ ਨਾ ਸਿੰਨਾ ਸਾਬ ਜੀ ਕਹਿੰਦੇ ਕੋਈ ਉਸ ਦਾ ਮਿੱਤਰ ਨਹੀਂ ਕੋਈ ਇਸ਼ਟ ਨਹੀਂ ਕੋਈ ਉਹਦਾ ਰਿਸ਼ਤੇਦਾਰ ਨਹੀਂ ਸਾਥ ਨਾ ਸਿੰਨਾ ਕੋਈ ਉਹਦੇ ਨੇੜੇ ਨਹੀਂ ਜੁੜਦਾ ਪਰ ਨਾਲ ਸਤਿਗੁਰੂ ਕਹਿੰਦੇ ਨੇ ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਪਿੰਨਾ ਜਿਹੜਾ ਨਾਮ ਦੇ ਅੰਦਰ ਜੁੜਿਆ ਇਹਨਾ ਉਹਦੀ ਅੰਦਰ ਦੀ ਹਾਲਤ ਦੇਖਣ ਦਾ ਯਤਨ ਕਰ ਬਾਹਰੀ ਤੌਰ ਤੇ ਇਹਨਾਂ ਦੇ ਨਾਲ ਕੋਈ ਨਹੀਂ ਉਸ ਦੀ ਆਤਮਿਕ ਅਵਸਥਾ ਉਹਦੇ ਜਿਹੜਾ ਅੰਦਰ ਦੀ ਹਾਲਤ ਹੈ ਮਨ ਦਾ ਟਿਕਾ ਹੈ ਸਾਬ ਜੀ ਕਹਿੰਦੇ ਸ੍ਰਿਸ਼ਟੀ ਦੇ ਰਾਜੇ ਤੋਂ ਵੱਡਾ ਹੈ